ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਜੋ ਹੋਏਗੀ ਜੀ, ਭੈਣਾਂ ਦੀ ਡਿਮਾਂਡ ਦੇ ਉੱਪਰ ਰਹਿਣ ਵਾਲੀ ਵੀਡੀਓ ਹੈ ਜੀ। ਰਾਮਟੈਕਸ brand ਦੇ ਕੱਟ ਪੀਸ ਹੋਣਗੇ ਜੀ, ਜਿਸ ਦੇ ਵਿੱਚ ਕਰੇਪ ਦੇ, ਸਿਮਰ ਦੇ ਔਰ ਸਿਮਰ ਮਸਲੀਨ ਦੇ, ਪਲੱਸ ਟਸਰ ਸਿਲਕ ਦੇ, ਪਲੱਸ ਔਰਗੈਂਜ਼ਾ ਦੇ ਕੱਟ ਪੀਸ ਮਿਲਣਗੇ ਜੀ। ਸਾਰੇ ਦੇ ਸਾਰੇ ਜਿਹੜੇ ਕੱਟ ਪੀਸ ਹੋਣਗੇ, ਰਾਮਟੈਕਸ brand ਦੇ ਹੋਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸਭ ਤੋਂ ਪਹਿਲਾਂ ਦਿਖਾਉਣ ਜਾ ਰਹੇ ਹਾਂ, ਸਿਮਰ ਦਾ ਤੁਹਾਨੂੰ ਮਿਲੇਗਾ ਸੂਟ ਜੀ। ਚੈੱਕ ਕਰ ਲਓ ਜੀ। ਪਹਿਲਾ ਪੀਸ ਜੋ ਤੁਹਾਨੂੰ ਮਿਲੇਗਾ ਸਿਮਰ ਦਾ ਹੋਏਗਾ। ਸਿਮਰ ਦਾ ਜਿਹੜਾ ਸਟੱਫ ਹੈਗਾ, ਕੋਈ ਚੁੱਭਣ ਵਾਲਾ ਸਟੱਫ ਨਹੀਂ ਹੈ, ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਇਹ ਸੌਫਟ ਸਟੱਫ ਹੈਗਾ ਜੀ। ਰਾਮਟੈਕਸ brand ਦਾ ਜੀ। ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ ਜੀ। ਰਾਮਟੈਕਸ brand ਦਾ ਸਟੱਫ ਹੈ ਜੀ, ਚੈੱਕ ਕਰ ਲਓ। ਕੰਨੀ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ, ਟੈਗ ਵਗੈਰਾ ਲੱਗੇ ਹੁੰਦੇ ਆ, ਲੋਗੋ ਲੱਗੇ ਹੁੰਦੇ ਆ ਜੀ। ਲਓ ਜੀ, ਰਾਮਟੈਕਸ brand ਦਾ ਸਟੱਫ ਹੈਗਾ ਜੀ, ਸਿਮਰ ਦਾ ਸਟੱਫ ਹੋਏਗਾ ਜੀ। ਕਲਰ ਵੀ ਬੜਾ ਹੀ ਪਿਆਰਾ ਜੀ, ਲਵੈਂਡਰ ਕਲਰ ਆ, ਭੈਣਾਂ ਦਾ ਮੋਸਟ ਫੇਵਰੇਟ ਕਲਰ ਹੈ ਜੀ। ਸਾਢੇ ਤਿੰਨ ਸੌ ਰੁਪਏ ਮੀਟਰ ਇਹ ਫਰੈਸ਼ ਦੇ ਵਿੱਚ ਮਿਲਦਾ ਹੈ ਜੀ। ਆਪਾਂ ਕੱਟ ਪੀਸਾਂ ਦੇ ਵਿੱਚ ਦੇ ਰਹੇ ਹਾਂ ਜੀ ਢਾਈ ਸੌ ਰੁਪਏ ਮੀਟਰ ਦੇ ਹਿਸਾਬ ਨਾਲ ਜੀ। ਇਹ ਹੈਗੀ ਹੈ ਢਾਈ ਮੀਟਰ ਦੀ ਕੱਟ ਹੈ ਜੀ ਸ਼ਰਟ ਦੀ, ਚੈੱਕ ਕਰ ਲਓ। ਬੜਾ ਹੀ ਪਿਆਰਾ ਜਿਹਾ ਕਲਰ ਹੈ ਜੀ। ਖੁੱਲੀ ਡੁੱਲੀ ਸ਼ਰਟ ਤੁਹਾਡੀ ਬਣੇਗੀ ਆਰਾਮ ਨਾਲ, ਢਾਈ ਮੀਟਰ ਦੀ ਕੱਟ ਹੈ ਜੀ। ਕਲਰ ਵੀ ਬੜਾ ਹੀ ਪਿਆਰਾ ਹੈਗਾ, ਸਟੱਫ ਵੀ ਬੜਾ ਸੌਫਟ ਹੈਗਾ, ਐਦਾਂ ਨਹੀਂ ਹੈਗਾ ਕੋਈ ਸਿਮਰ ਆ ਤਾਂ ਚੁੱਭਣ ਵਾਲਾ ਜੀ। ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗਾ ਜੀ। ਬੜਾ ਹੀ ਸੁਪੀਰੀਅਰ ਕੁਆਲਿਟੀ ਹੁੰਦੀ ਹੈ ਜੀ ਰਾਮਟੈਕਸ ਦੀ। ਲਓ ਜੀ, ਤੇ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ ਸਿਮਰ ਦੀ, ਚਾਰ ਸੌ ਰੁਪਏ ਦੀ ਬਾਟਮ ਹੈ ਜੀ। ਤੇ ਤੁਹਾਡੀ ਹੈਗੀ ਛੇ ਸੌ ਪੱਚੀ ਰੁਪਏ ਦੀ ਸ਼ਰਟ ਹੋ ਗਈ ਜੀ ਢਾਈ ਮੀਟਰ ਦੀ। ਚੈੱਕ ਕਰ ਲਓ ਜੀ, ਇੱਕ ਹਜ਼ਾਰ ਪੱਚੀ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਰੈਡੀ ਹੋ ਗਿਆ ਜੀ। ਜੇਕਰ ਤੁਸੀਂ ਇਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਇਕੱਲੀ ਸ਼ਰਟ ਬਾਈ ਕਰ ਸਕਦੇ ਹੋ ਜੀ। ਛੇ ਸੌ ਪੱਚੀ ਰੁਪਏ ਦੀ ਸ਼ਰਟ ਮਿਲੇਗੀ ਔਰ ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ। ਜੇਕਰ ਤੁਸੀਂ ਇਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਇਕੱਲੀ ਸ਼ਰਟ ਬਾਈ ਕਰ ਸਕਦੇ ਹੋ। ਜੇ ਕੰਪਲੀਟ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੰਪਲੀਟ ਸੂਟ ਵੀ ਬਾਈ ਕਰ ਸਕਦੇ ਹੋ ਜੀ। ਇੱਕ ਹਜ਼ਾਰ ਪੱਚੀ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਇਹ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਹਾਂਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜੇ ਹੀ ਪਿਆਰੇ ਕਲਰ ਹੋਣਗੇ ਜੀ। ਸਿਮਰ ਦਾ ਨੈਕਸਟ ਪੀਸ ਵੀ ਤੁਹਾਨੂੰ ਮਿਲੇਗਾ ਜੀ ਸਿਮਰ ਦਾ, ਰਾਮਟੈਕਸ brand ਦੀ ਸਿਮਰ ਹੈ ਜੀ। ਬਹੁਤ ਹੀ ਪਿਆਰਾ ਸਟੱਫ ਹੈ ਔਰ ਬੜੇ ਹੀ ਸੋਬਰ ਸੋਬਰ ਜਿਹੇ ਕਲਰ ਹੈ ਜੀ, ਸਰਦਾਰੀ ਕਲਰ, ਮਤਲਬ ਕਿ ਐਵਰਗ੍ਰੀਨ ਜੇ ਕਲਰ ਆ। ਸਟੱਫ ਹੈਗਾ A one ਜੀ, ਸਾਢੇ ਤਿੰਨ ਮੀਟਰ ਦੀ ਕੱਟ ਮਿਲੇਗੀ। ਨੈਕਸਟ ਜੋ ਤੁਹਾਨੂੰ ਕੱਟ ਮਿਲੇਗੀ ਜੀ, ਸਾਢੇ ਤਿੰਨ ਮੀਟਰ ਦੀ ਕੱਟ ਹੋਏਗੀ, ਜਿਸ ਨੂੰ ਤੁਸੀਂ ਗਾਜਰੀ ਬਾਟਮ ਦੇ ਨਾਲ ਵੀ ਔਰ ਬਿਲਕੁਲ ਲਾਈਟ ਬਰਾਊਨ ਬਾਟਮ ਦੇ ਨਾਲ ਵੀ, ਪਲੱਸ ਲੈਮਨ ਬਾਟਮ ਦੇ ਨਾਲ ਵੀ, ਜੇਕਰ ਤੁਹਾਡੇ ਕੋਲ ਇਹਨਾਂ ਦੇ ਵਿੱਚੋਂ ਕਿਸੇ ਵੀ ਕਲਰ ਦੀ ਬਾਟਮ ਪਈ ਹੈ ਤਾਂ ਤੁਸੀਂ ਉਸ ਦੇ ਨਾਲ ਇਸ ਨੂੰ ਵੀਅਰ ਕਰ ਸਕਦੇ ਹੋ ਜੀ। ਸਾਢੇ ਤਿੰਨ ਮੀਟਰ ਦੀ ਕੱਟ ਹੈ, ਤੁਸੀਂ ਆਰਾਮ ਨਾਲ ਆਪਣੀ ਫਰੋਕ ਵਗੈਰਾ ਵੀ ਰੈਡੀ ਕਰ ਸਕਦੇ ਹੋ। ਜਿਨ੍ਹਾਂ ਭੈਣਾਂ ਦਾ ਘੇਰਾ ਛੋਟਾ ਬਣਦਾ ਹੈ, ਮਤਲਬ ਸਤਾਰਾਂ ਤੋਂ ਅਠਾਰਾਂ ਇੰਚ ਤੱਕ ਦਾ ਘੇਰ ਰੈਡੀ ਹੁੰਦਾ ਹੈ ਜੀ, ਉਹ ਆਪਣਾ ਕੰਪਲੀਟ ਸੂਟ ਵੀ ਜਿਹੜਾ ਉਹ ਰੈਡੀ ਕਰ ਸਕਦੇ ਆ। ਸਾਢੇ ਤਿੰਨ ਮੀਟਰ ਦੀ ਕੱਟ ਆ, ਰਾਮਟੈਕਸ brand ਦੀ ਸਿਮਰ ਤੁਹਾਨੂੰ ਮਿਲੇਗੀ ਜੀ। ਬਹੁਤ ਹੀ ਪਿਆਰਾ ਸਟੱਫ ਹੈ ਜੀ, ਪ੍ਰਿੰਟਡ ਸਿਮਰ ਹੋਏਗੀ ਸਾਰੀ ਦੀ ਸਾਰੀ। ਜੋ ਅੱਜ ਆਪਾਂ ਦਿਖਾਵਾਂਗੇ, ਪਹਿਲਾਂ ਪ੍ਰਿੰਟਡ ਪੀਸ ਹੋਣਗੇ ਸਿਮਰ ਦੇ, ਫਿਰ ਪ੍ਰਿੰਟਡ ਹੋਏਗੀ ਕਰੇਪ ਦੀ। ਸਾਢੇ ਤਿੰਨ ਮੀਟਰ ਦੀ ਕੱਟ ਹੈਗੀ ਹੈ, ਢਾਈ ਸੌ ਰੁਪਏ ਮੀਟਰ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਤਿੰਨ ਦਸ ਦੀ ਕੱਟ ਹੈਗੀ ਹੈ ਜੀ, ਕਰੇਪ ਦੇ ਕੱਟ ਪੀਸ ਨੇ ਜੀ, ਰਾਮਟੈਕਸ brand ਦੇ ਨੇ ਜੀ। ਲਓ ਜੀ, ਇਹ ਹੈਗਾ ਲਾਈਟ ਚਾਰਟ ਜੀ, ਬਿਲਕੁਲ ਹੀ ਲਾਈਟ ਜਿਹਾ ਚਾਰਟ ਹੈ ਜੀ। ਬੜੀ ਹੀ ਪਿਆਰੀ ਪ੍ਰਿੰਟਿੰਗ ਹੈ ਜੀ, ਛੋਟੀ ਬੂਟੀ ਦੀ ਪ੍ਰਿੰਟਿੰਗ ਹੈ ਜੀ, ਬੜੀ ਪਿਆਰੀ ਪ੍ਰਿੰਟਿੰਗ ਹੈਗੀ ਆ। ਤਿੰਨ ਦਸ ਦੀ ਕੱਟ ਹੈਗੀ ਹੈ ਜੀ, ਰਾਮਟੈਕਸ brand ਦੀ ਹੈ ਜੀ, ਨੈਚੁਰਲ ਕਰੇਪ ਹੋਏਗੀ ਜੀ। ਇਹ ਜਿਹੜਾ ਹੈਗਾ ਸਟੱਫ ਜੀ, ਇਹ ਆਪਾਂ ਨੂੰ ਸਾਢੇ ਤਿੰਨ ਸੌ ਰੁਪਏ ਮੀਟਰ ਫਰੈਸ਼ ਦੇ ਵਿੱਚ ਮਿਲਦਾ ਜੀ। ਹੁਣ ਇਹਨਾਂ ਦਾ ਫਰੈਸ਼ ਦੇ ਵਿੱਚ ਪ੍ਰਾਈਸ ਹੈਗਾ ਚਾਰ ਸੌ ਰੁਪਏ ਪਰ ਮੀਟਰ ਜੀ। ਲਾਸਟ ਈਅਰ ਸੀਗਾ ਸਾਢੇ ਤਿੰਨ ਸੌ, ਇਸ ਵਾਰ ਇਹਨਾਂ ਦਾ ਪ੍ਰਾਈਸ ਹੈਗਾ ਚਾਰ ਸੌ ਰੁਪਏ ਪਰ ਮੀਟਰ ਜੀ। ਇਹ ਆਪਾਂ ਦੇ ਰਹੇ ਹਾਂ ਢਾਈ ਸੌ ਰੁਪਏ ਮੀਟਰ ਦੇ ਵਿੱਚ, ਕੱਟ ਪੀਸ ਹੋਣਗੇ ਜੀ, ਤਿੰਨ ਦਸ ਦੀ ਕੱਟ ਹੈ ਜੀ। ਬੜਾ ਹੀ ਪਿਆਰਾ ਸਟੱਫ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਜੈਡ ਬਲੈਕ ਕਲਰ ਹੈ ਜੀ, ਚਾਰ ਮੀਟਰ ਦੀ ਕੱਟ ਹੈ ਜੀ। ਪ੍ਰਿੰਟ ਸਾਰਾ ਖੋਲ੍ਹ ਕੇ ਚੈੱਕ ਕਰਵਾ ਦਿੰਨੇ ਆ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਲਓ, ਬੜਾ ਹੀ ਪਿਆਰਾ ਜਿਹਾ ਪ੍ਰਿੰਟ ਹੈ, ਜੈਡ ਬਲੈਕ ਕਲਰ ਹੈ ਜੀ, ਚਾਰ ਮੀਟਰ ਦੀ ਕੱਟ ਹੈ ਜੀ। ਚਾਰ ਮੀਟਰ ਦੀ ਕੱਟ ਦੇ ਵਿੱਚ ਆਪਣਾ ਸੂਟ ਵੀ ਫਰਸੀ ਸਲਵਾਰਾਂ ਨਾਲ ਰੈਡੀ ਹੋ ਜਾਂਦੇ ਆ ਜੀ। ਬੜਾ ਹੀ ਪਿਆਰਾ ਜਿਹਾ ਜਿਹੜਾ ਹੈਗਾ ਇਹ ਸੂਟ ਤੁਹਾਡਾ ਰੈਡੀ ਹੋ ਜਾਏਗਾ ਜੀ। ਚਾਰ ਮੀਟਰ ਦੀ ਕੱਟ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਹਾਡਾ ਜਿਹੜਾ ਸੂਟ ਆ ਉਹ ਰੈਡੀ ਹੋ ਗਿਆ ਜੀ। ਪਿਓਰ ਕਰੇਪ ਦਾ, ਰਾਮਟੈਕਸ brand ਦੀ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੰਜ ਮੀਟਰ ਦੀ ਕੱਟ ਹੋਏਗੀ, ਲਾਈਟ ਚਾਰਟ ਹੈ ਜੀ, ਰਾਮਟੈਕਸ brand ਹੈ ਜੀ। ਲਓ ਜੀ, ਚੈੱਕ ਕਰ ਲਓ, ਬੜਾ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ, ਪਿਓਰ ਕਰੇਪ ਜੀ। ਲਓ ਜੀ, ਇਸ ਦੇ ਵਿੱਚ ਜਿਹੜੀ ਛੋਟੀ ਬੂਟੀ ਦਾ ਕੰਮ ਮਿਲੇਗਾ, ਲਾਈਟ ਬਰਾਊਨ ਚਾਰਟ ਹੈ ਜੀ ਇਸ ਦਾ, ਲਾਈਟ ਬਰਾਊਨ ਇਸ ਦਾ ਬੇਸ ਕਲਰ ਹੈਗਾ ਜੀ, ਜਿਸ ਦੇ ਵਿੱਚ ਤੁਹਾਨੂੰ ਮਿਲੇਗੀ ਰੈੱਡ ਕਲਰ ਦੀ ਨਿੱਕੀ ਬੂਟੀ ਦਾ ਕੰਮ ਮਿਲੇਗਾ ਜੀ। ਲਓ ਜੀ, ਪੰਜ ਮੀਟਰ ਦੀ ਕੱਟ ਮਿਲੇਗੀ ਜੀ ਤੁਹਾਨੂੰ, ਇਹ ਪੰਜ ਮੀਟਰ ਦੀ ਕੱਟ ਮਿਲੇਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਇਹ ਕਲਰ ਆ, ਬੜਾ ਹੀ ਪਿਆਰਾ ਪ੍ਰਿੰਟ ਹੈ। ਇਹ ਪ੍ਰਿੰਟ ਉਹਨਾਂ ਨੇ ਬਰਬਰੀ ਸਿਲਕ ਦੇ ਉੱਪਰ ਵੀ ਪਲੱਸ ਮਸਲੀਨ ਦੇ ਉੱਪਰ ਵੀ ਪ੍ਰਿੰਟ ਕੀਤਾ ਹੋਇਆ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਇਹ ਵਾਲੀ ਤੁਹਾਨੂੰ ਮਿਲੇਗੀ ਸ਼ਰਟ ਦੀ ਰਾਮਟੈਕਸ ਦੀ ਨੈਚੁਰਲ ਕਰੇਪ ਦੀ, ਚੈੱਕ ਕਰੋ ਜੀ। ਲਓ ਜੀ, ਇਹ ਤੁਹਾਨੂੰ ਜਿਹੜਾ ਪ੍ਰਿੰਟ ਮਿਲੇਗਾ ਇਹ ਘੇਰੇ ਦੇ ਉੱਪਰ ਆਏਗਾ ਔਰ ਪਲੱਸ ਬਾਜੂ ਦੇ ਉੱਪਰ ਆਏਗਾ ਜੀ। ਚੈੱਕ ਕਰ ਲਓ ਜੀ, ਘੇਰੇ ਔਰ ਪਲੱਸ ਬਾਜੂ ਦੇ ਉੱਪਰ ਤੁਹਾਨੂੰ ਮਿਲੇਗਾ ਜੀ। ਢਾਈ ਮੀਟਰ ਦੀ ਕੱਟ ਦੀ ਸ਼ਰਟ ਮਿਲੇਗੀ ਜੀ। ਬੜਾ ਹੀ ਪਿਆਰਾ ਜਿਹਾ ਸਟੱਫ ਹੈ ਜੀ, ਤੇ ਨਾਲ ਤੁਹਾਨੂੰ ਮਿਲੇਗੀ ਢਾਈ ਮੀਟਰ ਕੱਟ ਦੀ ਬਾਟਮ ਜੀ। ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ ਜੀ। ਢਾਈ ਮੀਟਰ ਦੀ ਕੱਟ ਦੀ ਮਿਲੇਗੀ ਬਾਟਮ ਜੀ ਨਾਲ ਤੁਹਾਨੂੰ, ਚੈੱਕ ਕਰ ਲਓ। ਇੱਕ ਸ਼ਰਟ ਹੋ ਗਈ ਜੀ ਤੁਹਾਡੀ ਔਰ ਇੱਕ ਬਾਟਮ ਹੋ ਗਈ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਡਾ ਰੈਡੀ ਹੋ ਗਿਆ ਜੀ। ਕੰਪਲੀਟ ਸੂਟ ਆ ਤੁਹਾਡਾ ਪੰਜ ਮੀਟਰ ਦਾ ਉਹ ਰੈਡੀ ਹੋ ਗਿਆ। ਢਾਈ ਢਾਈ ਮੀਟਰ ਦੀ ਕੱਟ ਮਿਲੇਗੀ, ਢਾਈ ਮੀਟਰ ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲੇਗੀ ਔਰ ਢਾਈ ਮੀਟਰ ਦੀ ਹੀ ਬਾਟਮ ਦੀ ਮਿਲੇਗੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ, ਬੜਾ ਹੀ ਪਿਆਰਾ ਜਿਹਾ। ਲਓ ਜੀ, ਇਹ ਤੁਹਾਡਾ ਕੰਪਲੀਟ ਸੂਟ ਆ ਉਹ ਰੈਡੀ ਹੋ ਗਿਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਿਲਕੁਲ ਹੀ ਲਾਈਟ ਜਿਹਾ ਕਲਰ ਹੈ ਜੀ, ਲੈਚੀ ਕਲਰ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ। ਪੰਜ ਮੀਟਰ ਦੀ ਕੱਟ ਹੈ ਜੀ। ਲਓ ਜੀ, ਪੰਜ ਮੀਟਰ ਦੀ ਕੱਟ ਹੈਗੀ ਹੈ ਜੀ, ਚੈੱਕ ਕਰ ਲਓ ਜੀ। ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਲੋਗੋ ਮਿਲੇਗਾ ਜੀ ਰਾਮਟੈਕਸ brand ਦਾ, ਚੈੱਕ ਕਰ ਲਓ ਜੀ। ਪੰਜ ਮੀਟਰ ਦੀ ਕੱਟ ਹੈ ਜੀ, ਨਿੱਕੀ ਬੂਟੀ ਦਾ ਪ੍ਰਿੰਟ ਹੈ ਜੀ, ਨਿੱਕੀ ਬੂਟੀ ਦਾ ਪ੍ਰਿੰਟ ਹੈਗਾ ਜੀ। ਸਟਾਫ ਹੋਏਗਾ ਏ ਵਨ, ਬਹੁਤ ਹੀ ਪਿਆਰਾ ਸਟਾਫ ਹੈ ਜੀ। ਪੰਜ ਮੀਟਰ ਦੀ ਕੱਟ ਹੈ, ਢਾਈ ਸੌ ਰੁਪਏ ਮੀਟਰ ਹੈ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਢਾਈ ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ। ਪ੍ਰਿੰਟ ਖੋਲ ਕੇ ਚੈੱਕ ਕਰਾ ਦੇਣੇ, ਢਾਈ ਦੀ ਇੱਕ ਮਿਲੇਗੀ, ਤੁਹਾਡਾ ਕੰਪਲੀਟ ਸੂਟ ਰੈਡੀ ਹੈ ਜੀ। ਲਓ ਜੀ, ਢਾਈ ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ। ਲਓ ਜੀ, ਢਾਈ ਮੀਟਰ ਦੀ ਕੱਟ ਇੱਕ ਮਿਲ ਜਾਏਗੀ ਜੀ, ਢਾਈ ਮੀਟਰ ਦੀ ਕੱਟ ਹੀ ਤੁਹਾਨੂੰ ਇੱਕ ਮਿਲ ਜਾਣੀ ਹੈ ਜੀ। ਲਓ ਜੀ, ਚੈੱਕ ਕਰ ਲਓ, ਰਾਮਟੈਕਸ brand ਹੈ ਜੀ। ਢਾਈ ਮੀਟਰ ਦੀ ਕੱਟ ਇੱਕ ਔਰ ਢਾਈ ਦੀ ਇੱਕ ਜੀ, ਪੰਜ ਮੀਟਰ ਹੋ ਗਿਆ ਜੀ। ਪੰਜ ਮੀਟਰ ਵਿੱਚ ਆਰਾਮ ਨਾਲ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਦੋ ਕੱਟਸ ਦੇ ਵਿੱਚ ਆਰਾਮ ਨਾਲ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਚਾਰ ਦਸ ਦੀ ਕੱਟ ਮਿਲੇਗੀ ਜੀ, ਬਿਸਕੁਟੀ ਕਲਰ ਹੋਏਗਾ ਜੀ। ਚਾਰ ਦਸ ਦੀ ਕੱਟ ਮਿਲੇਗੀ ਜੀ, ਬਿਸਕੁਟੀ ਜਿਹਾ ਕਲਰ ਹੋਏਗਾ, ਨਿੱਕੀ ਬੂਟੀ ਦਾ ਪ੍ਰਿੰਟ ਹੋਏਗਾ ਜੀ। ਲਓ ਜੀ, ਰਾਮਟੈਕਸ ਦਾ ਹੋਏਗਾ ਜੀ, ਚੈੱਕ ਕਰ ਲਓ, ਬੜਾ ਹੀ ਪਿਆਰਾ ਸਟਾਫ ਹੈਗਾ ਜੀ। ਚਾਰ ਦਸ ਦੀ ਕੱਟ ਹੈਗੀ ਹੈ ਜੀ। ਚਾਰ ਦਸ ਦੇ ਵਿੱਚ ਵੀ ਆਪਣਾ ਜਿਹੜਾ ਸੂਟ ਆ ਉਹ ਰੈਡੀ ਹੋ ਜਾਏਗਾ ਜੀ ਛੋਟੇ ਘੇਰੇ ਵਾਲਿਆਂ ਦਾ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਬੜਾ ਹੀ ਪਿਆਰਾ ਜਿਹਾ ਕਲਰ ਹੈ ਜੀ। ਸਾਰੇ ਦਾ ਸਾਰਾ ਇਹ ਕਰੇਪ ਦੇ ਵਿੱਚ ਲਾਈਟ ਚਾਰਟ ਹੈ ਜੀ। ਇਸ ਤੋਂ ਬਾਅਦ ਫਿਰ ਡਾਰਕ ਚਾਰਟ ਸਟਾਰਟ ਹੋਏਗਾ ਜੀ। ਚਾਰ ਪਚਾਸੀ ਦੀ ਕੱਟ ਤੁਹਾਨੂੰ ਮਿਲੇਗੀ, ਰਾਮਟੈਕਸ brand ਹੈ ਜੀ, ਚੈੱਕ ਕਰ ਲਓ ਜੀ। ਚਾਰ ਪਚਾਸੀ ਦੀ ਕੱਟ ਹੈ ਜੀ, ਨਿੱਕੀ ਬੂਟੀ ਦਾ ਪ੍ਰਿੰਟ ਹੈ ਜੀ, ਨਿੱਕੀ ਬੂਟੀ ਦਾ ਪ੍ਰਿੰਟ ਹੈ। ਇਹਨਾਂ ਦੇ ਉੱਪਰ ਤੁਸੀਂ ਡਾਰਕ ਸ਼ੇਡ ਦੇ ਨਾਲ ਵਰਕ ਕਰਵਾ ਕੇ ਬਹੁਤ ਸੋਹਣੀ ਲੁੱਕ ਆ ਜਿਹੜੀ ਇਹ ਵਾਲੇ ਸੂਟਸ ਨੂੰ ਤੁਸੀਂ ਦੇ ਸਕਦੇ ਹੋ ਜੀ। ਚਾਰ ਪਚਾਸੀ ਦੀ ਕੱਟ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਡਾਰਕ ਫਰੋਜੀ ਕਲਰ ਤੁਹਾਨੂੰ ਮਿਲੇਗਾ ਜੀ। ਇਸ ਦੇ ਵਿੱਚ ਉੱਪਰ ਤੁਸੀਂ ਵਰਕ ਕਰਵਾ ਕੇ ਫਰੋਜੀ ਦੇ ਨਾਲ ਢਾਈ ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੇਗੀ ਜੀ। ਲਓ ਜੀ, ਚੈੱਕ ਕਰੋ ਜੀ, ਢਾਈ ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੂਗੀ ਜੀ ਔਰ ਢਾਈ ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲੂਗੀ ਜੀ। ਸੇਮ ਦੋ ਪੀਸਾਂ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਰੈਡੀ ਹੋ ਗਿਆ ਜੀ। ਕੰਨੀ ਤੋਂ ਚੈੱਕ ਕਰ ਸਕਦੇ ਹੋ ਜੀ ਤੁਸੀਂ। ਇਸ ਕਲਰ ਦਾ ਜਿਹੜਾ ਹੈਗਾ ਉਹ ਦੁਪੱਟਾ ਲੈ ਕੇ ਬੜਾ ਸੋਹਣਾ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ। ਲਾਈਟ ਫਰੋਜੀ ਕਲਰ ਦਾ ਦੁਪੱਟਾ ਲੈ ਕੇ ਔਰ ਵਿੱਚ ਫਰੋਜੀ ਕਲਰ ਦਾ ਤੁਸੀਂ ਓਨਲੀ ਵਰਕ ਕਰਵਾ ਕੇ ਬੜੀ ਸੋਹਣੀ ਲੁੱਕ ਆ ਜਿਹੜੀ ਇਹ ਸੂਟ ਨੂੰ ਤੁਸੀਂ ਦੇ ਸਕਦੇ ਹੋ। ਬੜਾ ਹੀ ਪਿਆਰਾ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ। ਸੋਬਰ ਤੇ ਸਰਦਾਰੀ ਜਿਹਾ ਸੂਟ ਤੁਹਾਡਾ ਰੈਡੀ ਹੋ ਜਾਣਾ ਜੀ। ਢਾਈ ਢਾਈ ਮੀਟਰ ਦੀ ਕੱਟ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਰੈਡੀ ਹੋ ਗਿਆ ਜੀ। ਪੰਜ ਮੀਟਰ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ ਜੀ। ਢਾਈ ਢਾਈ ਮੀਟਰ ਦੀ ਕੱਟ ਦੇ ਵਿੱਚ ਤੁਹਾਨੂੰ ਸੇਮ ਜਿਹੜਾ ਤੁਹਾਡਾ ਕੰਪਲੀਟ ਸੂਟ ਆ ਉਹ ਰੈਡੀ ਹੋ ਜਾਏਗਾ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਚੈੱਕ ਕਰ ਲਓ। ਸਿਮਰ ਮਸਲੀਨ ਮਿਲੇਗੀ ਜੀ ਤੁਹਾਨੂੰ, ਸਿਮਰ ਮਸਲੀਨ ਹੋਏਗੀ ਜੀ, ਚੈੱਕ ਕਰ ਲਓ ਜੀ। ਲਓ ਜੀ, ਪ੍ਰਿੰਟ ਹੀ ਬਹੁਤ ਪਿਆਰਾ ਜੀ। ਵਾਈਟ ਦੇ ਉੱਪਰ ਤੁਹਾਨੂੰ ਮਿਲੇਗਾ ਜੀ ਪਰਪਲ ਕਲਰ ਦੇ flower plus light purple colour ਦੇ ਤੁਹਾਨੂੰ ਫਲਾਵਰ ਮਿਲਣਗੇ ਜੀ, ਤੇ ਨਾਲ ਤੁਹਾਨੂੰ ਮਿਲੇਗੀ ਡਾਰਕ ਸ਼ੇਡ ਦੀ ਜਿਹੜੀ ਹੈਗੀ ਆ ਉਹ ਨੈਚੁਰਲ ਕਰੇਪ ਦੀ ਬਾਟਮ ਜੀ। ਬਾਟਮ ਦਾ ਸਟੱਫ ਵੀ ਅਸੀਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ, ਪ੍ਰਿੰਟ ਵੀ ਬੜਾ ਹੀ ਪਿਆਰਾ ਜੀ। ਬਾਟਮ ਦਾ ਸਟੱਫ ਵੀ ਤੁਹਾਨੂੰ ਮਿਲੇਗਾ ਨੈਚੁਰਲ ਕਰੇਪ ਦਾ ਜੀ, ਬੜਾ ਹੀ ਪਿਆਰਾ ਸਟੱਫ ਹੋਏਗਾ ਜੀ। ਢਾਈ ਮੀਟਰ ਦੀ ਕੱਟ ਆ ਜਿਹੜੀ ਤੁਹਾਨੂੰ ਬਾਟਮ ਦੀ ਮਿਲੇਗੀ, ਪਲੱਸ ਤਿੰਨ ਦਸ ਦੀ ਜਿਹੜੀ ਕੱਟ ਹੈਗੀ ਹੈ ਜੀ, ਉਹ ਤੁਹਾਨੂੰ ਮਿਲੇਗੀ ਸ਼ਰਟ ਦੀ ਜੀ। ਤਿੰਨ ਦਸ ਦੀ ਕੱਟ ਹੋਏਗੀ ਸ਼ਰਟ ਦੀ ਜੀ, ਔਰ ਢਾਈ ਮੀਟਰ ਦੀ ਕੱਟ ਤੁਹਾਨੂੰ ਮਿਲੇਗੀ ਬਾਟਮ ਦੀ ਜੀ। ਤੁਹਾਡਾ ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਉਹ ਮਿਲ ਜਾਏਗਾ ਜੀ, ਕੰਪਲੀਟ ਸੂਟ ਮਿਲ ਜਾਏਗਾ ਜੀ ਤੁਹਾਨੂੰ, ਚੈੱਕ ਕਰ ਲਓ ਜੀ। ਬੜਾ ਹੀ ਪਿਆਰਾ ਜਿਹਾ ਤੁਹਾਡਾ ਇਸ ਤਰੀਕੇ ਨਾਲ ਸੂਟ ਰੈਡੀ ਹੋ ਗਿਆ। ਜਲਦੀ ਜਲਦੀ ਲੈ ਕੇ ਤੁਸੀਂ ਸਕਰੀਨਸ਼ਾਟ ਆ ਜਿਹੜਾ ਉਹ ਸੈਂਡ ਕਰ ਸਕਦੇ ਹੋ ਜੀ। ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਣਾ ਜੀ, ਨੌ ਸੌ ਨੜਿਨਵੇਂ ਰੁਪਏ ਦੇ ਵਿੱਚ। ਲਓ ਜੀ, ਤਿੰਨ ਦਸ ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲੇਗੀ, ਢਾਈ ਮੀਟਰ ਦੀ ਤੁਹਾਨੂੰ ਬਾਟਮ ਮਿਲੇਗੀ ਜੀ। ਲਓ ਜੀ, ਇਹ ਤੁਹਾਡਾ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਕੰਪਲੀਟ ਸੂਟ ਰੈਡੀ ਹੋ ਜਾਣਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਪਰਪਲ ਆਫ ਵਾਈਟ ਦੇ ਵਿੱਚ ਤੁਹਾਨੂੰ ਮਿਲੇਗਾ, ਪਰਪਲ ਕਲਰ ਦੇ ਫਲਾਵਰ ਮਿਲਣ ਵਾਲੇ ਆ। ਪ੍ਰਿੰਟ ਤੁਹਾਨੂੰ ਚੈੱਕ ਕਰਾ ਦਿੰਦੇ ਆ ਜੀ, ਖੋਲ ਕੇ ਚੈੱਕ ਕਰ ਲਓ। ਢਾਈ ਮੀਟਰ ਦੀ ਕੱਟ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਆਹ ਲਓ, ਚੈੱਕ ਕਰੋ ਜੀ, ਕੰਨੀ ਤੋਂ ਪਤਾ ਲੱਗ ਜਾਏਗਾ ਕਿ ਰਾਮਟੈਕਸ brand ਦਾ ਜੀ। ਤੇ ਨਾਲ ਤੁਹਾਨੂੰ ਮਿਲੇਗੀ ਜੀ ਬਾਟਮ, ਨਾਲ ਤੁਹਾਨੂੰ ਮਿਲੇਗੀ ਸੇਮ ਕਲਰ ਦੀ ਬਾਟਮ, ਤੁਸੀਂ ਚੈੱਕ ਕਰ ਲਓ ਜੀ, ਸੇਮ ਕਲਰ ਦੀ ਬਾਟਮ ਮਿਲੇਗੀ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਇੱਕ ਹਜ਼ਾਰ ਪੱਚੀ ਰੁਪਏ ਦੇ ਵਿੱਚ ਮਿਲ ਜਾਣਾ ਜੀ। ਕੰਪਲੀਟ ਸੂਟ ਆ ਜਿਹੜਾ ਨੈਚੁਰਲ ਕਰੇਪ ਦਾ ਜੀ, ਤੁਹਾਨੂੰ ਇੱਕ ਹਜ਼ਾਰ ਪੱਚੀ ਰੁਪਏ ਦੇ ਵਿੱਚ ਮਿਲ ਜਾਣਾ ਜੀ। ਰਾਮਟੈਕਸ brand ਦੀ ਕਰੇਪ ਮਿਲੇਗੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਔਰਗੈਂਜ਼ਾ ਦਾ ਸੂਟ ਮਿਲੇਗਾ ਜੀ ਰਾਮਟੈਕਸ brand ਦੀ। ਪਹਿਲਾਂ ਤੁਹਾਨੂੰ ਸ਼ਰਟ ਚੈੱਕ ਕਰਵਾ ਦਿੰਦੇ ਆ ਜੀ, ਫਿਰ ਬਾਟਮ। ਲਓ ਜੀ, ਚੈੱਕ ਕਰੋ ਜੀ, ਕੰਪਲੀਟ ਸ਼ਰਟ ਜਿਹੜੀ ਤੁਹਾਨੂੰ ਮਿਲੇਗੀ ਔਰਗੈਂਜ਼ਾ ਦੀ ਸ਼ਰਟ ਹੋਏਗੀ ਜੀ, ਰਾਮਟੈਕਸ brand ਦੀ ਹੋਏਗੀ ਜੀ। ਲਓ ਚੈੱਕ ਕਰ ਲਓ ਜੀ, ਰਾਮਟੈਕਸ brand ਦੀ ਤੁਹਾਨੂੰ ਸ਼ਰਟ ਮਿਲੇਗੀ ਜੀ। ਇਸ ਤੇ ਫਰੰਟ ਹੋਏਗਾ ਜੀ, ਫਰੰਟ ਦੇ ਉੱਪਰ ਤੁਹਾਨੂੰ digital print ਮਿਲੇਗਾ, ਪਲੱਸ ਬੈਕ ਦੇ ਉੱਪਰ ਮਿਲੇਗਾ ਜੀ। ਲਓ ਜੀ, ਇਹ ਬਾਜੂ ਦੇ ਉੱਪਰ ਆਏਗਾ, ਇਹ ਵਾਲਾ ਫਲਾਰ ਜਿਹੜਾ ਹੋਏਗਾ ਇਹ ਬਾਜੂ ਤੇ ਆਏਗਾ। ਇਹ ਜਿਹੜੇ ਫਲਾਰ ਹੋਣਗੇ ਜੀ ਫਰੰਟ ਦੇ ਉੱਪਰ ਰਹਿਣ ਵਾਲੇ ਆ। ਇਹ ਵਾਲੀ ਪ੍ਰਿੰਟਿੰਗ ਜਿਹੜੀ ਮਿਲੇਗੀ ਤੁਹਾਨੂੰ ਫਰੰਟ ਦੇ ਉੱਪਰ ਮਿਲੇਗੀ ਜੀ। ਲਓ ਜੀ, ਇਹ ਵਾਲੀ ਪ੍ਰਿੰਟਿੰਗ ਜਿਹੜੀ ਹੈਗੀ ਆ ਤੁਹਾਨੂੰ ਬੈਕ ਦੇ ਉੱਪਰ ਮਿਲੇਗੀ ਜੀ। ਔਰ ਇਹ ਬਾਜੂ ਦੇ ਉੱਪਰ ਰਹਿਣ ਵਾਲੇ ਫਲਾਰ ਹੋਣਗੇ ਜੀ। ਲਾਈਟ ਲਵੈਂਡਰ ਕਲਰ ਹੋਏਗਾ ਜੀ, ਤੇ ਨਾਲ ਤੁਹਾਨੂੰ ਮਿਲੇਗੀ ਲਵੈਂਡਰ ਕਲਰ ਦੀ ਬਾਟਮ ਜੀ। ਨੈਚੁਰਲ ਕਰੇਪ ਦੀ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਬਾਟਮ ਦਾ ਸਟੱਫ ਵੀ ਚੈੱਕ ਕਰਵਾ ਦਿੰਨੇ ਆ ਜੀ, ਚੈੱਕ ਕਰ ਲਓ। ਨੌ ਸੌ ਨੜਿਨਵੇਂ ਰੁਪਏ ਦਾ ਤੁਹਾਨੂੰ ਮਿਲੇਗਾ ਕੰਪਲੀਟ ਸੂਟ। ਜੇਕਰ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਸ਼ਰਟ ਮਿਲ ਜਾਏਗੀ, ਚਾਰ ਸੌ ਰੁਪਏ ਦੇ ਵਿੱਚ ਤੁਹਾਡੀ ਬਾਟਮ ਮਿਲ ਜਾਏਗੀ। ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਹੋ ਜਾਏਗਾ ਜੀ। ਔਰ ਜੇਕਰ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤੁਸੀਂ ਕੱਲੀ ਸ਼ਰਟ ਵੀ ਕਰ ਸਕਦੇ ਹੋ ਜੀ।
ਐਦਾਂ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਏਗਾ। ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰਕੇ ਆਪਣੇ ਲਈ ਬੁਕਿੰਗ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਰਾਮਟੈਕਸ ਦਾ ਕੰਪਲੀਟ ਸੂਟ ਮਿਲ ਜਾਏਗਾ ਜੀ। ਲਓ ਜੀ, ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਔਰਗੈਂਜ਼ਾ ਦੀ ਮਿਲੇਗੀ ਸ਼ਰਟ ਤੇ ਨਾਲ ਮਿਲੇਗੀ ਕਰੇਪ ਸਿਲਕ ਦੀ ਬਾਟਮ ਜੀ। ਲਓ ਜੀ, ਚੈੱਕ ਕਰ ਲਓ, ਕਰੇਪ ਸਿਲਕ ਦੀ ਮਿਲੇਗੀ ਬਾਟਮ ਜੀ, ਔਰਗੈਂਜ਼ਾ ਦੀ ਮਿਲੇਗੀ ਤੁਹਾਨੂੰ ਸ਼ਰਟ ਜੀ। ਚੈੱਕ ਕਰਵਾਉਂਦੇ ਨੇ। ਇਹ ਜਿਹੜਾ ਤੁਹਾਨੂੰ ਪ੍ਰਿੰਟ ਮਿਲੇਗਾ ਜੀ, ਇਹ ਸ਼ਰਟ ਦੇ ਫਰੰਟ ਦੇ ਉੱਪਰ ਹੋਏਗਾ ਜੀ। ਇਹ ਲਓ ਜੀ, ਰਾਮਟੈਕਸ brand ਦਾ ਹੋਏਗਾ ਜੀ। ਲਓ ਜੀ, ਇਹ ਜਿਹੜੀ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ, ਤੁਹਾਨੂੰ ਘੇਰੇ ਦੇ ਉੱਪਰ ਮਿਲੇਗੀ ਜੀ। ਲਓ ਜੀ, ਰਾਮਟੈਕਸ brand ਦੀ ਔਰਗੈਂਜ਼ਾ ਦਾ ਸਟੱਫ ਤੁਹਾਨੂੰ ਸ਼ਰਟ ਦਾ ਮਿਲੇਗਾ ਜੀ। ਨਾਲ ਤੁਹਾਨੂੰ ਮਿਲੇਗੀ ਜੀ ਕਰੇਪ ਸਿਲਕ ਦੀ ਬਾਟਮ ਜੀ। ਲਓ ਜੀ, ਚੈੱਕ ਕਰ ਲਓ ਜੀ, ਨਾਲ ਤੁਹਾਨੂੰ ਮਿਲੇਗੀ ਕਰੇਪ ਸਿਲਕ ਦੀ ਬਾਟਮ ਜੀ। ਤਿੰਨ ਮੀਟਰ ਦੀ ਕੱਟ, ਢਾਈ ਤੋਂ ਤਿੰਨ ਮੀਟਰ ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲੇਗੀ, ਢਾਈ ਤੋਂ ਤਿੰਨ ਮੀਟਰ ਦੀ ਕੱਟ ਆ ਜਿਹੜੀ ਤੁਹਾਨੂੰ ਬਾਟਮ ਦੀ ਮਿਲੇਗੀ। ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਮਿਲੇਗਾ ਜੀ ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਲਓ ਜੀ, ਇਹ ਕੰਪਲੀਟ ਸੂਟ ਹੈ ਜੀ, ਕੰਪਲੀਟ ਸੂਟ ਜੀ ਰਾਮਟੈਕਸ brand ਦਾ ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਔਰਗੈਂਜ਼ਾ ਦੀ ਸ਼ਰਟ ਮਿਲੇਗੀ ਜੀ, ਰਾਮਟੈਕਸ ਦੀ, ਪਿੰਕ ਕਲਰ ਦੀ ਹੋਏਗੀ ਜੀ। ਲਓ ਜੀ, ਪਿੰਕ ਕਲਰ ਦੀ ਔਰਗੈਂਜ਼ਾ ਦੀ ਸ਼ਰਟ ਮਿਲੇਗੀ ਜੀ। ਢਾਈ ਮੀਟਰ ਦੀ ਕੱਟ ਹੋਏਗੀ, ਢਾਈ ਤੋਂ ਤਿੰਨ ਮੀਟਰ ਦੀ ਕੱਟ ਤੁਹਾਨੂੰ ਮਿਲੇਗੀ ਸ਼ਰਟ ਦੀ ਜੀ। ਲਓ ਜੀ, ਤਿੰਨ ਮੀਟਰ ਦੀ ਮਿਲੇਗੀ ਤੁਹਾਨੂੰ ਨਾਲ ਬਾਟਮ ਜੀ। ਤਿੰਨ ਮੀਟਰ ਦੀ ਤੁਹਾਨੂੰ ਮਿਲੇਗੀ ਬਾਟਮ ਜੀ। ਸਟੱਫ ਚੈੱਕ ਕਰਵਾ ਦਿੰਦੇ ਆ, ਚੈੱਕ ਕਰ ਲਓ ਜੀ ਬਾਟਮ ਦਾ ਵੀ। ਲਓ ਜੀ, ਤੇ ਕੰਪਲੀਟ ਸੂਟ ਆ ਜਿਹੜਾ ਤੁਹਾਡਾ ਮਿਲੇਗਾ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਜੀ। ਜੇਕਰ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੱਲੀ ਸ਼ਰਟ ਵੀ ਕਰ ਸਕਦੇ ਹੋ ਜੀ। ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਕੱਲੀ ਸ਼ਰਟ ਮਿਲ ਜਾਏਗੀ ਜੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ। ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਜੇਕਰ ਬਾਟਮ ਸਕਿਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਜੀ। ਲਓ ਜੀ, ਐਦਾਂ ਤੁਹਾਡਾ ਜਿਹੜਾ ਹੈਗਾ ਉਹ ਕੰਪਲੀਟ ਸੂਟ ਆ ਰੈਡੀ ਹੋ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਕਲਰ ਹੈਗਾ ਜੀ, ਨੈਚੁਰਲ ਕਰੇਪ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। ਲਓ ਜੀ, ਬੜੇ ਸੋਬਰ ਤੇ ਸਰਦਾਰੀ ਜਿਹਾ ਪ੍ਰਿੰਟ ਹੈਗਾ ਜੀ। ਚੈੱਕ ਕਰਵਾ ਦਿੰਨੇ ਆ ਪੂਰਾ ਜਿਹੜਾ ਤੁਹਾਨੂੰ ਖੋਲ ਕੇ ਅਸੀਂ ਸ਼ਰਟ ਦਾ ਪ੍ਰਿੰਟ ਜੀ। ਲਓ ਜੀ, ਇਹ ਵਾਲਾ ਤੁਹਾਨੂੰ ਮਿਲੇਗਾ ਸ਼ਰਟ ਦਾ ਪ੍ਰਿੰਟ ਜੀ। ਨੈਚੁਰਲ ਕਰੇਪ ਦੀ ਮਿਲੇਗੀ ਤੁਹਾਨੂੰ ਸ਼ਰਟ ਜੀ ਤੇ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਤੁਹਾਡਾ ਕੰਪਲੀਟ ਸੂਟ ਆ ਜਿਹੜਾ ਇੱਕ ਹਜ਼ਾਰ ਪੱਚੀ ਰੁਪਏ ਦੇ ਵਿੱਚ ਰੈਡੀ ਹੋ ਜਾਏਗਾ ਜੀ। ਛੇ ਸੌ ਪੱਚੀ ਰੁਪਏ ਦੀ ਸ਼ਰਟ ਹੋਏਗੀ ਜੀ ਤੇ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ ਚਾਰ ਸੌ ਰੁਪਏ ਦੀ। ਸਕਿਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਜੀ। ਜੇ ਇਦਾਂ ਹੀ ਸੂਟ ਪੂਰਾ ਲੈਣਾ ਚਾਹੁੰਦੇ ਹੋ, ਤੁਸੀਂ ਪੂਰਾ ਸੂਟ ਵੀ ਲੈ ਸਕਦੇ ਹੋ, ਆਪਸ਼ਨਲ ਹੈ ਜੀ। ਐਦਾਂ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਏਗਾ। ਲਓ ਜੀ, ਨੈਕਸਟ ਆ ਗਈ ਆਪਣੇ ਕੋਲੇ ਟਸਰ ਸਿਲਕ ਜੀ, ਰਾਮਟੈਕਸ brand ਦੀ ਹੋਏਗੀ। ਟਸਰ ਸਿਲਕ ਤੁਹਾਨੂੰ ਮਿਲੇਗੀ ਰਾਮਟੈਕਸ brand ਦੀ ਜੀ। ਚੈੱਕ ਕਰ ਲਓ, ਸਟੱਫ ਵੀ ਇਸੇ ਤਰ੍ਹਾਂ ਜਿਹੜਾ ਹੈਗਾ ਤੁਹਾਨੂੰ ਜ਼ੂਮ ਕਰਕੇ ਚੈੱਕ ਕਰਵਾ ਦਿਆਂਗੇ ਜੀ। ਚੈੱਕ ਕਰੋ।
ਲਓ ਜੀ, ਇਹ ਤੁਹਾਡਾ ਹੋਏਗਾ ਘੇਰਾ ਜੀ। ਟਾਈ ਡਾਈ ਦੀ ਟਸਰ ਸਿਲਕ ਦੀ ਮਿਲੇਗੀ ਸ਼ਰਟ ਜੀ। ਇਹ ਘੇਰੇ ਦੇ ਉੱਪਰ ਮਿਲੇਗਾ ਜੀ ਤੁਹਾਨੂੰ ਪ੍ਰਿੰਟ, ਚੈੱਕ ਕਰ ਲਓ ਜੀ। ਇਹ ਪ੍ਰਿੰਟ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਟਾਈ ਡਾਈ ਦੀ ਟਸਰ ਸਿਲਕ ਦੀ ਮਿਲੇਗੀ ਸ਼ਰਟ ਜੀ। ਉਹ ਵਾਲਾ ਪ੍ਰਿੰਟ ਤੁਹਾਨੂੰ ਮਿਲੇਗਾ ਬਾਜੂ ਦੇ ਉੱਪਰ ਜੀ। ਲਓ ਜੀ, ਲਓ ਜੀ, ਇਹ ਦੂਸਰੀ ਬਾਜੂ ਤੁਹਾਡੀ ਬਣੇਗੀ ਜੀ ਇੱਧਰਲੀ ਸਾਈਡ। ਇਹ ਵਾਲੀ ਤੁਹਾਡੀ ਹੋਏਗੀ ਬੈਕ ਜੀ, ਸ਼ਰਟ ਦੀ ਬੈਕ ਮਿਲੇਗੀ ਜੀ ਤੁਹਾਨੂੰ। ਟਸਰ ਸਿਲਕ ਦਾ ਮਿਲੇਗਾ ਸਟੱਫ ਜੀ, ਬਹੁਤ ਹੀ ਪਿਆਰਾ, ਅੱਜ ਕੱਲ੍ਹ ਪਾਉਣ ਵਾਲਾ ਬੜਾ ਹੀ ਪਿਆਰਾ ਪਾਰਟੀ ਵੇਅਰ ਸਟੱਫ ਹੈਗਾ ਜੀ। ਬਹੁਤ ਹੀ ਵਧੀਆ ਸਟੱਫ ਹੈ ਜੀ, ਚੈੱਕ ਕਰ ਲਓ। ਲਓ ਜੀ, ਬਹੁਤ ਸੌਫਟ ਔਰ ਲਾਈਟ weight stuff ਹੁੰਦਾ ਜੀ ਟਸਰ ਸਿਲਕ। ਨਾਲ ਅਸੀਂ ਤੁਹਾਨੂੰ ਦਿਆਂਗੇ ਨੈਚੁਰਲ ਕਰੇਪ ਦੀ ਬਾਟਮ ਜੀ। ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਹਾਡਾ ਮਿਲ ਜਾਏਗਾ ਕੰਪਲੀਟ ਸੂਟ। ਜੇਕਰ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤਾਂ ਛੇ ਸੌ ਰੁਪਏ ਦੀ ਤੁਹਾਨੂੰ ਕੱਲੀ ਸ਼ਰਟ ਮਿਲ ਜਾਏਗੀ ਜੀ। ਜੇਕਰ ਤੁਸੀਂ ਨਾਲ ਸਿਲਕ ਦੀ ਹੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਸਿਲਕ ਦੀ ਬਾਟਮ ਵੀ ਡਾਈ ਕਰਾ ਕੇ ਦੇ ਸਕਦੇ ਹਾਂ ਜੀ। ਲਓ ਜੀ, ਐਦਾਂ ਤੁਹਾਡਾ ਜਿਹੜਾ ਹੈਗਾ ਉਹ ਕੰਪਲੀਟ ਸੂਟ ਆ ਰੈਡੀ ਹੋ ਜਾਏਗਾ ਜੀ, ਚੈੱਕ ਕਰ ਲਓ। ਐਦਾਂ ਤੁਹਾਨੂੰ ਦੋ ਸੇਮ ਪੀਸ ਮਿਲ ਜਾਣਗੇ ਜੀ। ਐਦਾਂ ਤੁਹਾਡੇ ਜਿਹੜੇ ਹੈਗੇ ਦੋ ਸੇਮ ਪੀਸ ਆ ਤੁਹਾਨੂੰ ਮਿਲ ਜਾਣਗੇ ਜੀ। ਲਓ ਜੀ, ਐਦਾਂ ਤੁਹਾਡੇ ਦੋ ਸੇਮ ਪੀਸ ਮਿਲ ਜਾਣਗੇ ਜੀ। ਦੋ ਤੁਸੀਂ ਜੇਕਰ ਸੇਮ ਸੂਟ ਰੈਡੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਦੋ ਸੇਮ ਸੂਟ ਵੀ ਰੈਡੀ ਕਰ ਸਕਦੇ ਹੋ ਜੀ। ਨੈਕਸਟ ਵੀ ਤੁਹਾਨੂੰ ਮਿਲੇਗਾ ਸੇਮ ਐਜ਼ ਅ ਪੀਸ, ਤੁਹਾਨੂੰ ਇੱਕ ਹੋਰ ਮਿਲੇਗਾ ਜੀ। ਨੈਕਸਟ ਚੈੱਕ ਕਰ ਲਓ। ਲਓ ਜੀ, ਸੇਮ ਪੀਸ ਤੁਹਾਨੂੰ ਇੱਕ ਹੋਰ ਮਿਲੇਗਾ ਜੀ। ਫਰੰਟ ਹੋਏਗਾ ਸੇਮ ਐਜ਼ ਆਈ ਤੁਹਾਨੂੰ ਮਿਲੇਗਾ ਬੈਕ ਜੀ, ਔਰ ਬਾਜੂ ਤੁਹਾਡੀਆਂ ਉੱਪਰ ਦੀ ਨਿਕਲਣਗੀਆਂ ਜੀ। ਤੇ ਆਹ ਲਓ ਜੀ, ਨਾਲ ਤੁਹਾਨੂੰ ਮਿਲੇਗੀ ਨੈਚੁਰਲ ਕਰੇਪ ਦੀ ਬਾਟਮ ਜੀ। ਨੌ ਸੌ ਨੜਿਨਵੇਂ ਰੁਪਏ ਦਾ ਕੰਪਲੀਟ ਸੂਟ ਹੋਏਗਾ। ਛੇ ਸੌ ਰੁਪਏ ਦੀ ਕੱਲੀ ਸ਼ਰਟ ਮਿਲੇਗੀ ਜੀ। ਤੁਹਾਨੂੰ ਦੋ ਸੇਮ ਪੀਸ ਵੀ ਮਿਲ ਜਾਣਗੇ। ਜਿਹੜੀਆਂ ਭੈਣਾਂ ਸੇਮ ਪਾਉਣਾ ਚਾਹੁੰਦੀਆਂ ਨੇ ਉਹਨਾਂ ਲਈ ਬੈਸਟ ਆਪਸ਼ਨ ਹੈ ਜੀ। ਤੁਹਾਨੂੰ ਦੋ ਸੇਮ ਪੀਸ ਵੀ ਜਿਹੜੇ ਟਸਰ ਸਿਲਕ ਦੇ ਰਾਮਟੈਕਸ brand ਦੇ ਮਿਲ ਜਾਣਗੇ ਜੀ, ਤੁਸੀਂ ਲੈ ਸਕਦੇ ਹੋ ਜੀ। ਦੋ ਸੇਮ ਪੀਸ ਵੀ ਲੈ ਸਕਦੇ ਹੋ ਜੀ। ਨੈਕਸਟ ਵੀ ਆਪਾਂ ਜੋ ਤੁਹਾਨੂੰ ਦਿਖਾਵਾਂਗੇ ਜੀ, ਟਸਰ ਸਿਲਕ ਦਾ ਹੀ ਮਿਲੇ ਮਿਲਣਗੇ ਤੁਹਾਨੂੰ ਸੂਟ ਜੀ, ਚੈੱਕ ਕਰ ਲਓ। ਹਾਂਜੀ, ਇਹ ਵਾਲਾ ਪੀਸ ਵੀ ਜੋ ਤੁਹਾਨੂੰ ਮਿਲੇਗਾ ਜੀ ਟਸਰ ਸਿਲਕ ਦੇ ਉੱਪਰ ਹੀ ਮਿਲੇਗਾ ਜੀ, ਚੈੱਕ ਕਰ ਲਓ। ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਇਹ ਵਾਲਾ ਜਿਹੜਾ ਪ੍ਰਿੰਟਿੰਗ ਤੁਹਾਨੂੰ ਮਿਲੇਗਾ ਤੁਹਾਡੀ ਘੇਰੇ ਦੇ ਉੱਪਰ ਆਹ ਵਾਲੀ ਪ੍ਰਿੰਟਿੰਗ ਆਏਗੀ ਜੀ। ਇਹ ਵਾਲੀ ਪ੍ਰਿੰਟਿੰਗ ਫਰੰਟ ਦੇ ਉੱਪਰ ਰਹੇਗੀ ਜੀ। ਲਓ ਜੀ, ਇਹ ਵਾਲੀ ਜਿਹੜੀ ਪ੍ਰਿੰਟਿੰਗ ਆਏਗੀ ਤੁਹਾਡੇ ਨੈਕ ਕੋਲ ਆਏਗੀ ਜੀ। ਲਓ ਜੀ, ਇਹ ਹੋਏਗੀ ਬੈਕ ਜੀ ਸ਼ਰਟ ਦੀ, ਕਿਉਂਕਿ ਇਹ ਵੱਡੇ ਪੰਨੇ ਦੀ ਇਹਨੇ ਫੋਲਡ ਕਰਕੇ ਬਣਨਾ ਜੀ।
ਇੱਕ ਤੁਹਾਨੂੰ ਬੈਕ ਮਿਲੇਗੀ ਔਰ ਇੱਕ ਤੁਹਾਨੂੰ ਫਰੰਟ ਮਿਲੇਗੀ, ਸੇਮ ਐਜ਼ ਆ ਜੀ। ਸੇਮ ਐਜ਼ ਅ ਪ੍ਰਿੰਟ ਹੀ ਤੁਹਾਡੀ ਬੈਕ ਦੇ ਉੱਪਰ ਆਏਗਾ ਜੀ। ਟਸਰ ਸਿਲਕ ਦਾ ਸਟੱਫ ਹੈ ਜੀ। ਕਲਰ ਹੈਗਾ ਬੜਾ ਹੀ ਪਿਆਰਾ ਜਿਹਾ ਸਕਿਨ ਕਲਰ ਹੈ ਜੀ। ਨਾਲ ਤੁਹਾਨੂੰ ਫਲਾਵਰ ਨਾਲ ਦੀ ਗਾਜਰੀ ਸ਼ੇਡ ਦੀ ਮਿਲੇਗੀ ਬਾਟਮ ਜੀ। ਐਦਾਂ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਏਗਾ। ਤਿੰਨ ਮੀਟਰ ਦੀ ਕੱਟ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਕੰਪਲੀਟ ਸੂਟ ਲੈਣੇ ਤਾਂ ਨੌਂ ਸੌ ਨੜਿੰਨਵੇਂ ਰੁਪਏ ਦਾ ਹੋਏਗਾ ਜੀ। ਇਹ ਤੁਹਾਨੂੰ ਸੇਮ ਦੋ ਪੀਸ ਵੀ ਮਿਲ ਜਾਣਗੇ ਜੀ। ਜੇਕਰ ਤੁਸੀਂ ਸਿਲਕ ਦੀ ਬਾਟਮ ਨਾਲ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਉਹ ਵੀ ਤੁਹਾਨੂੰ ਡਾਈ ਕਰਵਾ ਕੇ ਦੇ ਸਕਦੇ ਹਾਂ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਸੇਮ ਐਜ਼ ਅ ਕਲਰ ਦੀ ਸੇਮ ਤੁਹਾਨੂੰ ਇੱਕ ਹੋਰ ਸ਼ਰਟ ਜੀ। ਲਓ ਜੀ, ਸੇਮ ਤੁਹਾਨੂੰ ਦੋ ਸ਼ਰਟਾਂ ਮਿਲ ਜਾਣਗੀਆਂ, ਜਿਹੜੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਨੇ ਜੀ। ਲਓ ਜੀ, ਇੱਕ ਪੀਸ ਆ ਜਿਹੜਾ ਤੁਹਾਨੂੰ ਸੇਮ ਹੋਰ ਮਿਲੇਗਾ ਜੀ ਟਸਰ ਸਿਲਕ ਦਾ। ਐਦਾਂ ਤੁਹਾਡਾ ਇਹ ਵੀ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਦੀ ਬਾਟਮ ਹੋਏਗੀ, ਨੌਂ ਸੌ ਨੜਿੰਨਵੇਂ ਰੁਪਏ ਦਾ ਕੰਪਲੀਟ ਸੂਟ ਹੋ ਗਿਆ ਜੀ ਤੁਹਾਡਾ। ਸੇਮ ਤੁਹਾਨੂੰ ਦੋ ਪੀਸ ਵੀ ਮਿਲ ਜਾਣਗੇ ਜੇਕਰ ਲੈਣਾ ਚਾਹੁੰਦੇ ਹੋ। ਜੇ ਬਾਟਮ ਸਕਿਪ ਕਰਨਾ ਚਾਹੁੰਦੇ ਤਾਂ ਤੁਸੀਂ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਿਮਰ ਦਾ ਟਾਈ ਡਾਈ ਸੂਟ ਤੁਹਾਨੂੰ ਮਿਲੇਗਾ ਜੀ। ਚੈੱਕ ਕਰ ਲਓ ਜੀ, ਸਿਮਰ ਦਾ ਟਾਈ ਡਾਈ ਪੀਸ ਹੋਏਗਾ ਸ਼ਰਟ ਦਾ ਜੀ। ਪਹਿਲਾਂ ਸ਼ਰਟ ਦਾ ਕੱਪੜਾ ਆਪਾਂ ਤੁਹਾਨੂੰ ਖੋਲ੍ਹ ਕੇ ਚੈੱਕ ਕਰਵਾ ਦਿੰਦੇ ਆ ਜੀ। ਚੈੱਕ ਕਰ ਲਓ ਜੀ, ਰਾਮਟੈਕਸ brand ਦਾ ਜੀ, ਬੜਾ ਹੀ ਪਿਆਰਾ ਜਿਹਾ ਕੱਪੜਾ ਠੀਕ ਹੈ। ਲਓ ਜੀ, ਚੈੱਕ ਕਰ ਲਓ, ਸਿਮਰ ਦਾ ਤੁਹਾਨੂੰ ਮਿਲੇਗਾ ਪੀਸ, ਟਾਈ ਡਾਈ ਵਾਲਾ ਪੀਸ ਹੋਏਗਾ ਜੀ, ਰਾਮਟੈਕਸ brand ਦਾ ਹੋਏਗਾ ਜੀ। ਲਓ ਜੀ, ਰਾਮਟੈਕਸ brand ਦਾ ਜੀ, ਟਾਈ ਡਾਈ ਦਾ ਪੀਸ ਹੋਏਗਾ। ਛੇ ਸੌ ਰੁਪਏ ਦੀ ਮਿਲੇਗੀ ਸ਼ਰਟ ਜੀ। ਨਾਲ ਬਾਟਮ ਲਗਵਾਉਣਾ ਚਾਹੁੰਦੇ ਤਾਂ ਅਸੀਂ ਨੈਚੁਰਲ ਕਰੇਪ ਦੀ ਨਾਲ ਤੁਹਾਨੂੰ ਬਾਟਮ ਲਗਾ ਦਿਆਂਗੇ ਤੇ ਨੌਂ ਸੌ ਨੜਿੰਨਵੇਂ ਰੁਪਏ ਦਾ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਏਗਾ ਜੀ। ਟਾਈ ਡਾਈ ਵਾਲੀ ਸ਼ਰਟ ਮਿਲੇਗੀ। ਬਾਟਮ ਲੈਣਾ ਚਾਹੁੰਦੇ ਤਾਂ ਤੁਸੀਂ ਲੈ ਸਕਦੇ ਹੋ, ਅਦਰਵਾਈਜ਼ ਸਕਿਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਰਾਮਟੈਕਸ brand ਦੀ ਕ੍ਰਸ਼ ਸਿਮਰ ਹੋਏਗੀ ਜੀ। ਰਾਮਟੈਕਸ brand ਦੀ ਕ੍ਰਸ਼ ਸਿਮਰ ਦਾ ਤੁਹਾਨੂੰ ਪੀਸ ਮਿਲੇਗਾ ਜੀ, ਸ਼ਰਟ ਪੀਸ ਹੋਏਗਾ। ਇਹ ਵੀ ਪੀਸ ਆ ਜਿਹੜਾ ਪੂਰਾ ਸੂਟ ਆ ਤੁਹਾਡਾ ਨੌਂ ਸੌ ਨੜਿੰਨਵੇਂ ਦੇ ਵਿੱਚ ਰੈਡੀ ਹੋ ਜਾਣਾ। ਛੇ ਸੌ ਰੁਪਏ ਦੀ ਤੁਹਾਨੂੰ ਕੱਲੀ ਸ਼ਰਟ ਮਿਲ ਜਾਣੀ ਹੈ। ਚੈੱਕ ਕਰ ਲਓ ਜੀ, ਕ੍ਰਸ਼ ਸਿਮਰ ਹੋਏਗੀ ਜੀ ਸ਼ਰਟ ਜੀ। ਲਓ ਜੀ, ਬੜਾ ਹੀ ਪਿਆਰਾ ਜਿਹਾ ਕਲਰ ਹੈ ਜੀ, ਸੋਬਰ ਤੇ ਸਰਦਾਰੀ ਜਿਹਾ। ਨਾਲ ਤੁਹਾਨੂੰ ਮਿਲੇਗੀ ਸਿਮਰ ਦੀ ਬਾਟਮ ਜੀ, ਸੇਮ ਕਲਰ ਦੀ ਸਿਮਰ ਦੀ ਬਾਟਮ ਹੋਏਗੀ। ਜੇ ਸਕਿਪ ਕਰਨਾ ਚਾਹੁੰਦੇ ਕਰ ਸਕਦੇ ਹੋ। ਛੇ ਸੌ ਰੁਪਏ ਦੀ ਸ਼ਰਟ ਹੈ ਜੀ, ਚਾਰ ਸੌ ਰੁਪਏ ਦੀ ਬਾਟਮ ਹੈ ਜੀ। ਲੈਣਾ ਚਾਹੁੰਦੇ ਹੋ ਲੈ ਸਕਦੇ ਹੋ, ਸਕਿਪ ਕਰਨਾ ਚਾਹੁੰਦੇ ਹੋ ਸਕਿਪ ਕਰ ਸਕਦੇ ਹੋ ਜੀ। ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਸੂਟ ਆ ਮਿਲ ਜਾਏਗਾ ਜੀ। ਇਹ ਵਾਲਾ ਸੂਟ ਵੀ ਤੁਹਾਨੂੰ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਮਿਲ ਜਾਏਗਾ ਜੀ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।